ਹਾਂਜੀ ਬਾਈ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਇੱਕ ਗੁਰੂ ਗੋਬਿੰਦ ਸਿੰਘ ਜੀ ਦੇ ਅਜਿਹੇ ਸਿੱਖ ਬਾਰੇ ਹੈ, ਜਿਨ੍ਹਾਂ ਦੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਵਾਰ ਪੱਗ ਉਤਾਰ ਦਿੱਤੀ ਸੀ। ਇੱਕ ਵਾਰ ਦੀ ਗੱਲ ਹੈ, ਜਦੋਂ ਮੁਲਤਾਨ ਵਿੱਚ ਧੰਨ ਗੁਰੂ ਤੇਗ ਬਹਾਦਰ ਜੀ ਦਾ ਇੱਕ ਸੱਚਾ ਸਿੱਖ ਰਿਹਾ ਕਰਦਾ ਸੀ, ਜਿਸ ਦਾ ਨਾਂ ਸੀ ਰੂਪਾ, ਤੇ ਲੋਕ ਉਸ ਨੂੰ ਰੂਪਾ ਸੇਠ ਕਹਿ ਕੇ ਬੁਲਾਇਆ ਕਰਦੇ ਸਨ, ਕਿਉਂਕਿ ਉਸ ਕੋਲ ਬਹੁਤ ਸਾਰਾ ਧਨ ਦੌਲਤ ਸੀ। ਤੇ ਉਸੇ ਹੀ ਪਿੰਡ ਦੇ ਵਿੱਚ ਇੱਕ ਰਿਹਾ ਕਰਦਾ ਸੀ ਡਾਕੂ ਰੂਪੇ ਨਾਂ ਦਾ। ਇੱਕ ਵਾਰ ਕੀ ਹੁੰਦਾ ਹੈ, ਰੂਪਾ ਡਾਕੂ ਨੇੜੇ ਦੇ ਪਿੰਡ ਵਿੱਚ ਕਿਤੇ ਡਾਕਾ ਮਾਰ ਲੈਂਦਾ ਹੈ ਤੇ ਜੋ ਉਸ ਪਿੰਡ ਵਿੱਚ ਕੋਤਵਾਲ ਰਹਿੰਦਾ ਹੈ, ਉਹ ਉਸ ਡਾਕੂ ਰੂਪੇ ਦੀ ਭੁਲੇਖੇ ਵਿੱਚ ਰੂਪੇ ਸੇਠ ਨੂੰ ਫੜ ਕੇ ਲੈ ਜਾਂਦਾ ਹੈ ਕੋਤਵਾਲੀ ਵਿੱਚ। ਤੇ ਰੂਪਾ ਸੇਠ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸਾਂ ਬੇਨਤੀਆਂ ਕਰਦਾ ਹੈ ਕਿ ਹੇ ਪ੍ਰਮਾਤਮਾ ਸੱਚੇ ਪਾਤਸ਼ਾਹ, ਮੈਂ ਤਾਂ ਇਹ ਗੁਨਾਹ ਕੀਤਾ ਹੀ ਨਹੀਂ, ਕਿਰਪਾ ਕਰਕੇ ਮੇਰੀ ਲਾਜ ਰੱਖ ਲਓ, ਮੇਰੀ ਇੱਜ਼ਤ ਰੱਖ ਲਓ। ਕਿਉਂਕਿ ਬਹੁਤ ਅਜਿਹੇ ਥਾਵਾਂ 'ਤੇ ਇੱਕੋ ਨਾਂ ਦੇ ਬੰਦੇ ਰਹਿੰਦੇ ਹੁੰਦੇ ਹਨ, ਕਿਸੇ ਸ਼ਹਿਰ ਵਿੱਚ, ਕਿਸੇ ਪਿੰਡ ਵਿੱਚ, ਤੇ ਭੁਲੇਖਾ ਪੈਣ ਦੇ ਕਰਕੇ ਅਜਿਹਾ ਕੁਝ ਹੋ ਜਾਂਦਾ ਹੈ। ਫੇਰ ਰੂਪੇ ਸੇਠ ਦੀ ਅਰਦਾਸ ਉਸ ਤੋਂ ਅਗਲੇ ਦਿਨ ਹੀ ਸੱਚੇ ਪਾਤਸ਼ਾਹ ਪਰਮਾਤਮਾ ਸੁਣ ਲੈਂਦਾ ਹੈ ਤੇ ਲਾਗਲੇ ਪਿੰਡ ਦਾ ਕੋਤਵਾਲ ਉਸ ਪਿੰਡ ਦੇ ਕੋਤਵਾਲ ਨੂੰ ਸੁਨੇਹਾ ਭੇਜਦਾ ਹੈ ਕਿ ਰੂਪਾ ਡਾਕੂ ਫੜਿਆ ਗਿਆ ਹੈ, ਉਸ ਕੋਲੋਂ ਚੋਰੀ ਦਾ ਮਾਲ ਵੀ ਫੜਿਆ ਗਿਆ ਹੈ, ਤੁਸੀਂ ਇਸ ਰੂਪੇ ਸੇਠ ਨੂੰ ਛੱਡ ਦਿਓ। ਇਸ ਤਰ੍ਹਾਂ ਉਸ ਦੀ ਅਰਦਾਸ ਬੇਨਤੀ ਸੁਣੀ ਜਾਂਦੀ ਹੈ ਤੇ ਕੋਤਵਾਲ ਉਸ ਨੂੰ ਜਾਣ ਦਿੰਦਾ ਹੈ ਤੇ ਉਸ ਦੀ ਇੱਜ਼ਤ ਵੀ ਬਚ ਜਾਂਦੀ ਹੈ। ਤੇ ਜਦੋਂ ਰੂਪੇ ਸੇਠ ਨੂੰ ਪਤਾ ਲੱਗਦਾ ਹੈ ਕਿ ਹੁਣ ਗੱਦੀ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਬਿਰਾਜਮਾਨ ਹਨ ਤੇ ਲੋਕ ਉਹਨਾਂ ਨੂੰ ਦੂਰੋਂ ਦੂਰੋਂ ਮਿਲਣ ਆਉਂਦੇ ਹਨ, ਉਹਨਾਂ ਦੇ ਦਰਸ਼ਨ ਕਰਨ ਆਉਂਦੇ ਹਨ ਤੇ ਉਹਨਾਂ ਲਈ ਬਹੁਤ ਉਪਹਾਰ ਤੇ ਭੇਟਾਂ ਲੈ ਕੇ ਆਉਂਦੇ ਹਨ, ਤੇ ਉਹ ਸੋਚਦਾ ਹੈ ਕਿ ਮੈਂ ਵੀ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਲਈ ਕੁਝ ਨਾ ਕੁਝ ਲੈ ਕੇ ਜਾਵਾਂਗਾ। ਤਾਂ ਫਿਰ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਲਈ ਬਹੁਤ ਕੀਮਤੀ ਹਾਰ ਬਣਾਉਂਦੇ ਹਨ ਤੇ ਉਹਨਾਂ ਦੇ ਗੁੱਟਾਂ ਵਾਸਤੇ ਬਹੁਤ ਸੋਹਣੇ ਕੜੇ ਵੀ ਬਣਾਉਂਦੇ ਹਨ, ਕਿਉਂਕਿ ਬਚਪਨ ਤੋਂ ਹੀ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਕੜੇ ਬਹੁਤ ਪਸੰਦ ਸਨ। ਹੁਣ ਇਹ ਸੇਠ ਦੋ ਜੜਾਊ ਕੜਿਆਂ ਦੀ ਜੋੜੀ ਬਣਾਉਂਦਾ ਹੈ, ਪਰ ਉਹ ਕਿਸੇ ਕਾਰਨ ਵਰਸ ਧੰਨ ਗੁਰੂ ਗੋਬਿੰਦ ਸਿੰਘ ਜੀ ਕੋਲ ਅਨੰਦਪੁਰ ਨਹੀਂ ਪਹੁੰਚ ਸਕਦਾ ਤੇ ਉੱਥੋਂ ਦੇ ਮਸੰਦ ਦੁਲਚੇ ਦੇ ਹੱਥ ਇਹ ਸੁਗਾਤਾਂ ਭੇਜ ਦਿੱਤੀਆਂ। ਜੋ ਮਸੰਦ ਪ੍ਰਥਾ ਸੀ, ਇਹ ਧੰਨ ਗੁਰੂ ਰਾਮਦਾਸ ਜੀ ਨੇ ਚਲਾਈ ਸੀ। ਉਸ ਸਮੇਂ ਮਸੰਦ ਉੱਚੀ ਥਾਂ 'ਤੇ ਬੈਠਿਆ ਕਰਦੇ ਸਨ ਤੇ ਸਿੱਖ ਸੰਗਤ ਨੂੰ ਸਿੱਖਾਂ ਦਾ ਇਤਿਹਾਸ ਸੁਣਾਇਆ ਕਰਦੇ ਸਨ, ਤੇ ਜੋ ਸਿੱਖ ਸੰਗਤ ਭੇਟਾ ਦਿੰਦੀ ਸੀ, ਉਹ ਇਹਨਾਂ ਨੇ ਗੁਰੂਆਂ ਤੱਕ ਪਹੁੰਚਾਉਣੀ ਹੁੰਦੀ ਸੀ। ਪਰ ਦਸਵੇਂ ਗੁਰੂ ਤੱਕ ਜਾਂਦਿਆਂ ਜਾਂਦਿਆਂ ਮਸੰਦ ਬਹੁਤ ਸਾਰੇ ਭ੍ਰਿਸ਼ਟ ਹੋ ਗਏ ਸਨ। ਪਰ ਉਸ ਤੋਂ ਪਹਿਲਾਂ ਮਸੰਦਾਂ ਨੇ ਬਹੁਤ ਸਾਰੀ ਸੇਵਾ ਵੀ ਕੀਤੀ ਸੀ ਤੇ ਸਿੱਖ ਪ੍ਰਚਾਰ ਵੀ ਕੀਤਾ ਸੀ। ਹੁਣ ਜੋ ਦੁਲਚੇ ਮਸੰਦ ਨੂੰ ਜੋ ਕੜਿਆਂ ਦੀ ਜੋੜੀ ਦਿੱਤੀ ਸੀ, ਉਸ ਉੱਤੇ ਉਸ ਦਾ ਦਿਲ ਬੇਈਮਾਨ ਹੋ ਗਿਆ ਸੀ ਤੇ ਉਸ ਨੇ ਉਹ ਕੜਿਆਂ ਦੀ ਜੋੜੀ ਆਪਣੀ ਪੱਗ ਵਿੱਚ ਛੁਪਾ ਲਈ ਤੇ ਜੋ ਹੀਰੇ ਮੋਤੀਆਂ ਦੇ ਹਾਰ ਬਣੇ ਹੋਏ ਸਨ, ਉਹ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਲਿਜਾ ਕੇ ਦੇ ਦਿੱਤੇ। ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਜਾਣੀ ਜਾਣ ਸਨ ਸੱਚੇ ਪਾਤਸ਼ਾਹ। ਹੁਣ ਅਕਾਲ ਪੁਰਖ ਤੋਂ ਕੋਈ ਓਹਲਾ ਰੱਖ ਸਕਦਾ?
ਤੇ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਪਤਾ ਚੱਲ ਗਿਆ ਸੀ ਕਿ ਇਹ ਚਲਾਕੀ ਹੈ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।